ਸਿੰਘ ਸਾਹਿਬ ਗਿਆਨੀ ਬਲਵੀਰ ਸਿੰਘ ਜੀ, ਮੁਖੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਇਸੇ ਤਰਜ਼ ਤੇ ਗਿਆਨੀ ਮਾਨ ਸਿੰਘ ਜੀ ਜਿਹੜੇ ਉਹ ਦੂਸਰੇ ਧੜੇ ਤੋਂ ਜਿਨ੍ਹਾਂ ਤੇ ਅਲੈਜ ਕਰਦੇ ਸੀ ਵੀ ਕਬਜ਼ਾ ਕੀਤਾ, ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਕੁਝ ਜੇਲ੍ਹ ਦੇ ਵਿੱਚ ਜਿਹੜੇ ਸੀਗੇ, ਉਹਨਾਂ ਦੇ ਵੀ ਨਾਲ ਜਾ ਕੇ ਇਹਨੇ ਮੀਟਿੰਗਾਂ ਮੁਲਾਕਾਤਾਂ ਕਰਕੇ ਤੇ ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਕੁਝ ਆਂਢ ਗੁਆਂਢ ਦੇ ਜਿਹੜੇ ਲੋਕ ਸੀ, ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਉਹ ਤੋਂ ਇਲਾਵਾ ਫਿਰ ਜਿਹੜੇ ਚੈਨਲ ਸੀਗੇ, ਉਹ ਚੈਨਲ ਵਾਲੇ ਦੋ ਬੱਚੇ ਸੀ PTC ਦੇ, ਇੱਕ ਦੀਆਂ ਤਾਂ ਉਂਗਲਾਂ ਹੀ ਤੋੜ ਦਿੱਤੀਆਂ, ਉਂਗਲਾਂ ਵੀ ਬੇਰਹਿਮੀ ਨਾਲ ਤੋੜੀਆਂ, ਕੈਮਰਾ ਖੋਹ ਲਿਆ, ਪਰ ਲੱਕੀਲੀ ਕਹਿ ਲਓ ਵੀ ਕਈ ਵਾਰੀ ਪਿੱਛੇ ਸਬੂਤ ਬੰਦਾ ਛੱਡ ਜਾਂਦਾ। ਉਹਨਾਂ ਦੇ ਕੋਲ ਇੱਕ ਹੋਰ ਵੀਡੀਓ ਸੀ ਜਿਹੜੀ ਉਹਨੇ ਮੌਕੇ ਤੇ ਰਿਕਾਰਡ ਕੀਤੀ ਆ, ਉਹ ਵੀ ਸਾਨੂੰ ਉਹਨੇ ਪੈਨ ਡਰਾਈਵ ਪਾ ਕੇ ਸਾਡੇ ਸਪੁਰਦ ਕੀਤੀ ਆ। ਉਹਦੇ ਵਿੱਚ ਲਗਭਗ 1000 ਤੋਂ ਉੱਤੇ ਆਟੋਮੈਟਿਕ ਵੈਪਨਾਂ ਨਾਲ ਗੋਲੀਆਂ ਚੱਲੀਆਂ। ਇਸੇ ਤਰਜ਼ ਤੇ SSP ਤੇ DC ਸਾਹਿਬ ਨੂੰ ਵੀ ਇਹਨੇ ਸੰਪਰਕ ਕੀਤਾ, ਇੱਥੋਂ ਚਿੱਠੀਆਂ ਵੀ ਅਸੀਂ ਲਿਖੀਆਂ। DC ਸਾਹਿਬ ਨੇ ਕਿਹਾ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਤੇ SSP ਸਾਹਿਬਾਂ ਤਾਂ ਮਿਲੀ ਨਹੀਂ, ਉਹ ਕਹਿੰਦੇ ਕਿਧਰੇ ਚਲ ਗਏ, 2, 3, 4 ਦਿਨ ਉਹਨਾਂ ਨੂੰ ਉਡੀਕਦੇ ਵੀ ਰਹੇ। ਹੋਰ ਵੀ ਜਿੰਨੇ ਅਧਿਕਾਰੀ ਸੀ, ਉਹ ਵੀ ਸਾਰੇ ਉਡੀਕਦੇ ਰਹੇ। ਪਰ ਇਸ ਰਿਪੋਰਟ ਦੇ ਵਿੱਚ ਇਹਨਾਂ ਨੇ ਜਿਹੜਾ ਵਰਣਨ ਕੀਤਾ, ਕਿਉਂਕਿ ਉਹ ਸਿੰਘ ਸਾਹਿਬ ਨੇ ਪਰਸੋਂ ਨੂੰ ਆਉਣਾ, ਉਹਨਾਂ ਦੇ ਸਪੁਰਦ ਕੀਤੀ ਜਾਊਗੀ। ਮੁੱਖ ਤੌਰ ਤੇ ਤਿੰਨ ਸਵਾਲ ਸੀਗੇ। ਪਹਿਲਾ ਸਵਾਲ ਵੀ ਗੁਰੂ ਘਰ ਦੇ ਵਿੱਚ ਜਿਹੜੀ ਰਹਿਤ ਮਰਿਆਦਾ, ਉਹਦੀ ਉਲੰਘਣਾ ਹੋਈ ਆ। ਦੂਸਰਾ, ਕਿਸ ਦੇ ਹੁਕਮ ਦੇ ਨਾਲ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਈ, ਜਦ ਕਿ ਅੰਦਰਲੇ ਪਾਸੇ ਕਿਸੇ ਪੱਖ ਤੋਂ ਵੀ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਚੁਣੌਤੀ ਨਹੀਂ ਸੀ ਤੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਹੇ ਸੀ। ਤੇ ਤੀਸਰਾ, ਫਿਰ ਬੂਟਾਂ ਸਮੇਤ ਅੰਦਰ ਜਾ ਕੇ ਉੱਥੇ ਤਾਬੜ ਤਾਬੜ ਗੋਲੀਆਂ ਚਲਾਉਣੀਆਂ, ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਸੀ। ਇਹਨੀ ਰਿਪੋਰਟ ਦੇ ਵਿੱਚ ਉਹ ਸਾਰਾ ਵਰਣਨ ਕਰ ਦਿੱਤਾ। ਔਰ ਇਹ ਵੀ ਇਹਨੇ ਵਰਣਨ ਕੀਤਾ ਕਿ ਅੱਜ ਤੱਕ ਸਰਕਾਰ ਇਸ ਮਸਲੇ ਤੇ ਚੁੱਪ ਬੈਠੀ ਆ। ਅਕਸਰ ਦੇਖਣੇ ਵਿੱਚ ਆਇਆ ਵੀ ਜਿੱਲੇ ਕਿਸੇ ਹੋਰ ਪਾਸੇ ਕੋਈ ਬੇਅਦਬੀ ਹੋਵੇ, ਹੋਰ ਝਗੜਾ ਹੋਵੇ, ਬੜੇ ਜੋਸ਼ੋ ਖਰੋਸ਼ ਦੇ ਨਾਲ ਆਪਾਂ ਬਾਹਾਂ ਟੰਗ ਟੰਗ ਕੇ ਜਾ ਕੇ ਉੱਥੇ ਬਿਆਨ ਕਰਦੇ ਹਾਂ।
ਪਰ ਇੱਥੇ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ 2-3 ਦਿਨ ਬਾਅਦ ਸੀ ਤੇ ਇੱਥੇ ਕੋਈ ਮਰਿਆਦਾ ਦਾ ਨਹੀਂ ਕਿਸੇ ਨੇ ਧਿਆਨ ਕੀਤਾ, ਗੋਲੀਆਂ ਚਲਾਉਣ ਦਾ ਕਿਸੇ ਨੇ ਨਹੀਂ ਧਿਆਨ ਕੀਤਾ। ਇਸ ਤੌਰ ਤੇ ਸਿੱਧੇ ਤੌਰ ਦੇ ਉੱਤੇ ਇਹਨਾਂ ਨੇ ਅੱਜ ਜਿਹੜੀ ਉਹ ਰਿਪੋਰਟ ਦਿੱਤੀ ਆ, ਉਹ ਦੇਵਾਂਗੇ ਤਾਂ ਅਸੀਂ ਅਕਾਲ ਤਖਤ ਨੂੰ। ਇਹਨਾਂ ਨੇ ਜਿਹੜਾ ਮੁੱਖ ਤੌਰ ਤੇ ਕੋਈ ਦੋਸ਼ੀ ਆ, ਉਹ ਹੀ ਨਹੀਂ ਅੱਜ ਨਿਰਧਾਰਤ ਕਰ ਦਿੱਤਾ। ਉਹ ਰਿਪੋਰਟ ਹੁਣ ਸਿੰਘ ਸਾਹਿਬ ਦੇ ਆਇਆਂ ਤੇ ਦਿਆਂਗੇ ਵੀ ਇਹ ਜਿਹੜਾ ਕਾਰਜ ਆ ਬੜਾ ਵੱਡਾ ਬੇਅਦਬੀ ਦਾ। ਇਹ ਵੀ ਆਪਾਂ ਅਕਸਰ ਦੇਖਦੇ ਹਾਂ ਕਿ ਕਈ ਗੱਲਾਂ ਜਿਹੜੀਆਂ ਪਹਿਲੇ ਹੋਈਆਂ, ਕੋਈ 10 ਸਾਲ ਪਹਿਲਾਂ, 20 ਸਾਲ ਪਹਿਲਾਂ, ਉਹਨੂੰ ਤਾਂ ਬੜੇ ਜ਼ੋਰ ਨਾਲ ਚੱਕਦੇ, ਤੇ ਅੱਜ ਸਰਕਾਰ ਜਿਹੜੀ ਉਹ ਬੌਣੀ ਹੋ ਗਈ ਕਿ ਅੰਦਰ ਕੋਈ ਝਗੜਾ ਨਹੀਂ, ਅੰਦਰੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ, ਤੇ ਫਿਰ ਅੰਦਰ ਐਂਟਰ ਹੋ ਜਾਣਾ ਬਗੈਰ ਸਪੀਕਰ, ਬਗੈਰ ਵਾਰਨਿੰਗ ਤੋਂ, ਤੇ ਫਿਰ ਅੰਦਰ ਬੂਟਾਂ ਸਮੇਤ ਜਾਣਾ ਤੇ ਫਿਰ ਅੰਦਰ ਜਾ ਕੇ ਬੇਅਦਬੀ ਕਰਨੀ। ਔਰ ਉਹਦਾ ਸਭ ਤੋਂ ਵੱਡਾ ਜਿਹੜਾ ਪੱਖ ਆ, ਉਹ ਆ ਵੀ ਅੰਦਰ ਅੱਥਰੂ ਗੈਸ ਦੇ ਜਿਹੜੇ ਉਹ ਸੈੱਲ ਸਿੱਟੇ ਗਏ ਅੰਦਰ, ਅਖੰਡ ਪਾਠ ਸਾਹਿਬ ਉਹ ਵੀ ਖੰਡਿਤ ਹੋਏ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਕਿਉਂਕਿ ਸਰਕਾਰ ਆ, ਪੁਲਿਸ ਇੰਨੀ ਸੀ ਉੱਥੇ, ਜੋ ਲੋਕਾਂ ਨੇ ਦੱਸਿਆ ਕਿ ਬਹੁਤ ਵੱਡੀ ਪੱਧਰ ਤੇ ਜਿਹੜੀ ਉਹ ਫੋਰਸ ਉੱਥੇ ਇਕੱਠੀ ਕੀਤੀ ਸੀ। ਮੈਂ ਰਿਪੋਰਟ ਤੋਂ ਇਲਾਵਾ ਵੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਕਿਹੜਾ ਅੰਦਰ ਉੱਥੇ ਐਡਾ ਵੱਡਾ ਜਿਹੜਾ ਆ ਉਹ ਦੁਖਾਂਤ ਵਾਪਰ ਗਿਆ ਸੀ, ਜਿਹਦੇ ਲਈ ਐਡੀ ਵੱਡੇ ਪੱਧਰ ਦੇ ਉੱਤੇ ਕੀਤੀ ਉਹ ਪੁਲਿਸ। ਤੇ ਮੈਂ ਸਾਡੀਆਂ ਜਿਹੜੀਆਂ ਜਥੇਬੰਦੀ ਬੁੱਢਾ ਦਲ ਦੀ, ਉਹਨਾਂ ਨੂੰ ਵੀ ਕਹਿਣੀ ਤਾਕੀਦ ਕਰਨੀ ਚਾਹੁੰਦਾ ਵੀ ਤੁਹਾਡੇ ਨਾਲ ਨਹੀਂ ਕੋਈ ਵੀ, ਕਿਉਂਕਿ ਅਕਸਰ ਮੈਂ ਦੇਖਦਾ ਬਹੁਤ ਸਾਰੇ ਗੁਰਦੁਆਰਿਆਂ ਦੇ ਕਈ ਵਾਰੀ ਜਥੇਬੰਦੀਆਂ ਦੇ ਝਗੜੇ ਚੱਲਦੇ ਆ। ਸਾਡਾ ਕੇਵਲ ਤਾਂ ਕੇਵਲ ਵਿਰੋਧ ਸਰਕਾਰ ਦੇ ਨਾਲ ਆ ਕਿ ਸਰਕਾਰ ਐਂਟਰ ਹੋਈ ਤੇ ਕਿਉਂ ਹੋਈ, ਕਿਉਂਕਿ ਗੁਰਦੁਆਰਾ ਸਾਹਿਬਾਨ ਦਾ ਕੋਈ ਪ੍ਰਬੰਧ ਦਾ ਸੰਬੰਧ ਸੀ, ਸ੍ਰੀ ਅਕਾਲ ਤਖਤ ਨੂੰ ਕਹਿ ਦਿੰਦੇ, ਸ਼੍ਰੋਮਣੀ ਕਮੇਟੀ ਨੂੰ ਕਹਿ ਦਿੰਦੇ, ਬੈਠ ਕੇ ਅੱਗੇ ਵੀ ਆਪਾਂ ਹੱਲ ਸਾਰੇ ਕਰਦੇ ਹੀ ਹਾਂ, ਪਰ ਹੱਲ ਕਰਨ ਦੀ ਬਜਾਏ ਸਿੱਧਾ ਜਾ ਕੇ ਐਂਟਰ ਹੋਣਾ। ਸੋ ਜਥੇਬੰਦੀਆਂ ਸਾਡੀਆਂ ਸ਼੍ਰੋਮਣੀ ਕਮੇਟੀ ਦੀਆਂ ਸਤਿਕਾਰ ਤੇ ਆ, ਪਰ ਜਿੱਥੇ ਮਰਿਆਦਾ ਦਾ ਉਲੰਘਣ ਹੋਵੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਰੂਰ ਬੋਲਦੀ ਹੈ। ਸੋ ਸਰਕਾਰ ਨੇ ਜੋ ਕੀਤਾ ਉਹ ਵਾਜਬ ਨਹੀਂ ਕੀਤਾ। ਸੋ ਉਹ ਇੱਕ ਰਿਪੋਰਟ ਜਿਹੜੀ ਸੀ ਅੱਜ, ਉਹ ਵੀ ਨਸ਼ਰ ਕੀਤੀ ਗਈ। ਇੱਕ ਪਿਛਲੇ ਦਿਨੀਂ ਕਿਉਂਕਿ ਇੱਕ ਦੇਖਣ ਵਿੱਚ ਆਇਆ ਸੀ ਕਿ ਸਿਰਪਾਉ ਦੀ ਬਹੁਤ ਵੱਡੇ ਪੱਧਰ ਤੇ ਮਰਿਆਦਾ ਦਾ ਉਲੰਘਣ ਹੁੰਦਾ। ਉਹਦੇ ਲਈ ਭਾਵੇਂ ਅਸੀਂ ਪਹਿਲਾਂ ਵੀ ਆ ਪੰਦਰਵਾੜੇ 'ਚ ਕਿਹਾ ਸੀ ਭਈ ਇਹ ਨਾ ਕੀਤਾ ਜਾਵੇ। ਹੁਣ ਅੱਜ ਐਗਜ਼ੈਕਟਿਵ ਨੇ ਸਾਰੇ ਇੱਕ ਮੁੱਠ ਹੋ ਕੇ ਕਿ ਜਿਹੜੇ ਸਿਰਪਾਉ ਆ ਕਿਹਨੂੰ ਦਿੱਤੇ ਜਾਣੇ ਆ ਤੇ ਕਿਹਨੇ ਦੇਣੇ ਆ, ਇਹ ਮਰਿਆਦਾ ਦਾ ਜ਼ਰੂਰ ਅੱਜ ਧਿਆਨ ਰੱਖਦੇ ਹੋਏ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੇ ਹਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਸਥਾਨਾਂ ਨੂੰ ਕਿ ਮੇਨ ਤੌਰ ਤੇ ਸਤਿਗੁਰੂ ਜੀ ਦੇ ਜੋਤੀ ਜੋਤ ਦਿਵਸ, ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਜਾਂ ਸਤਿਗੁਰੂ ਜੀ ਦੀ ਗੁਰਤਾ ਗੱਦੀ ਦੇ ਸਾਰੇ ਦਿਹਾੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਉਹ ਮਨਾਏ ਜਾਂਦੇ ਆ। ਹੁਣ ਸਿਰਫ ਅੰਦਰਲੇ ਪ੍ਰਬੰਧ ਦੇ ਵਿੱਚ ਜਿਹੜੇ ਸਾਡੇ ਗ੍ਰੰਥੀ ਆ ਜਾਂ ਸਾਡੇ ਕੀਰਤਨੀਏ, ਉਹਨਾਂ ਨੂੰ ਸਿਰਪਾਉ ਦਿੱਤੇ ਜਾਣਗੇ।